ਪੰਜਾਬੀਆਂ ਦੀ ਪਹਿਲੀ ਪਸੰਦ ਬਣਿਆ Canada, ਪੱਕੇ ਤੋਰ ਤੇ ਵਸਣ ਲਈ ਅਖਤਿਆਰ ਕਰ ਰਹੇ ਹਨ ਇਹ ਰਾਹ। ਟੋਰਾਂਟੋ, ਅਮਰੀਕਾ, USA ਨਾਲੋਂ Canada ਪੰਜਾਬੀਆਂ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ ਹੈਗਾ। Canada 'ਚ ਪ੍ਰਵਾਸੀਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਇਸ ਦੇ ਨਾਲ ਹੀ Canada 'ਚ ਅਸਾਈਲਮ ਮੰਗਣ ਵਾਲਿਆਂ ਦੀ ਗਿਣਤੀ ਵਿੱਚ ਵੀ ਲਗਾਤਾਰ ਜਿਹੜਾ ਹੈਗਾ ਆ ਵਾਧਾ ਉਹ ਹੁੰਦਾ ਨਜ਼ਰ ਆਉਂਦਾ ਪਿਆ ਹੈਗਾ ਆ। ਤੁਹਾਨੂੰ ਦੱਸ ਦਈਏ ਤੇ 1,86,000 ਤੇ ਪੁੱਜ ਚੁੱਕੀ ਹੈਗੀ ਆ ਗਿਣਤੀ ਇਹਨਾਂ ਦੀ। ਹਾਲ ਹੀ ਵਿੱਚ 10,000 ਪੰਜਾਬੀਆਂ ਨੇ Canada ਵਿੱਚ ਪਨਾਹ ਮੰਗੀ ਹੈ। ਅਸਾਈਲਮ ਮੰਗਣ ਵਾਲਿਆਂ ਤੋਂ ਵੱਡੀ ਗਿਣਤੀ ਕੌਮਾਂਤਰੀ ਵਿਦਿਆਰਥੀ ਅਤੇ ਵਿਜ਼ਟਰ ਵੀਜ਼ਾ ਵਾਲਿਆਂ ਦੀ ਹੈ, ਜੋ ਪੱਕੇ ਤੌਰ ਤੇ Canada ਵਿੱਚ ਵਸਣ ਲਈ ਇਹ ਰਾਹ ਅਖਤਿਆਰ ਕਰ ਰਹੇ ਹਨ। ਦੂਜੇ ਪਾਸੇ ਇਮੀਗ੍ਰੇਸ਼ਨ ਮਾਹਿਰਾਂ ਦਾ ਕਹਿਣਾ ਹੈ ਕਿ ਅਸਾਈਲਮ ਕੇਸਾਂ ਦਾ ਬੈਕਲਾਗ ਵਧਣ ਕਾਰਨ ਨਵੇਂ ਮਾਮਲਿਆਂ ਦਾ ਨਿਪਟਾਰਾ 4 ਸਾਲ ਤੋਂ ਪਹਿਲਾਂ ਹੋਣਾ ਸੰਭਵ ਨਹੀਂ ਹੈ। ਕੈਨੇਡੀਅਨ ਹਵਾਈ ਅੱਡਿਆਂ ਤੇ ਅਸਾਈਲਮ ਮੰਗਣ ਵਾਲਿਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈਗੀ ਆ ਤੇ 2019 ਤੋਂ 2023 ਦੇ ਦਰਮਿਆਨ ਇਸ ਅੰਕੜੇ 'ਚ 72,000 ਦਾ ਵਾਧਾ ਹੋਇਆ ਹੈ। ਮੌਂਟਰੀਅਲ ਦੇ ਹਵਾਈ ਅੱਡੇ ਤੇ 2022 'ਚ ਸਿਰਫ 3325 ਜਾਣਿਆਂ ਨੇ Canada 'ਚ ਸ਼ਰਨ ਮੰਗੀ ਸੀ, ਪਰ 2023 ਵਿੱਚ ਇਹ ਅੰਕੜਾ 29,500 ਹੋ ਗਿਆ ਹੈ। ਦੱਸ ਦਈਏ ਕਿ 2019 ਵਿੱਚ 58,378 ਜਾਣਿਆਂ ਨੇ Canada 'ਚ ਪਨਾਹ ਮੰਗੀ, ਪਰ ਅਗਲੇ ਸਾਲ ਕਰੋਨਾ ਮਹਾਂਮਾਰੀ ਦੇ ਚੱਲਦਿਆਂ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ ਘਟ ਕੇ 18,500 ਰਹਿ ਗਈ ਸੀ। 2023 ਵਿੱਚ 1,34,000 ਅਸਾਈਲਮ ਅਰਜ਼ੀਆਂ ਰਿਫਿਊਜੀ ਬੋਰਡ ਕੋਲ ਵਿਚਾਰ ਅਧੀਨ ਹਨ, ਪਰ ਟੋਰਾਂਟੋ ਸਟਾਰ ਦੀ ਰਿਪੋਰਟ ਮੁਤਾਬਕ 2024 ਵਿੱਚ ਅਸਾਈਲਮ ਕੇਸਾਂ ਦਾ ਬੈਕਲਾਗ 1,86,000 ਹੋ ਚੁੱਕਾ ਹੈ। ਦੂਜੇ ਪਾਸੇ ਦਾ ਗਲੋਬ ਐਂਡ ਮੇਲ the report ਕਹਿੰਦੀ ਹੈ ਕਿ 2018 ਤੋਂ 2023 ਦਰਮਿਆਨ ਕੌਮਾਂਤਰੀ ਵਿਦਿਆਰਥੀਆਂ ਵੱਲੋਂ ਅਸਾਈਲਮ ਦਾ ਦਾਅਵਾ 646% ਵੱਧ ਗਏ, ਜੋ ਇਮੀਗ੍ਰੇਸ਼ਨ ਪ੍ਰਣਾਲੀ ਸਾਹਮਣੇ ਕਿਸੇ ਵੱਡੀ ਚੁਣੌਤੀ ਤੋਂ ਘੱਟ ਨਹੀਂ ਹਨ। ਹੁਣ Canada ਸਰਕਾਰ ਦਾ ਮੰਨਣਾ ਹੈ ਕਿ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਹੱਦ ਤੋਂ ਜ਼ਿਆਦਾ ਵਧਣ ਕਰਕੇ ਹਾਊਸਿੰਗ ਅਤੇ ਹੈਲਥ ਕੇਅਰ ਸੈਂਟਰਾਂ ਤੇ ਗੈਰ ਜ਼ਰੂਰੀ ਦਬਾਅ ਪੈ ਰਿਹਾ ਹੈ, ਪਰ ਮੌਂਟਰੀਅਲ ਹਵਾਈ ਅੱਡੇ ਰਾਹੀਂ Canada 'ਚ ਦਾਖਲ ਹੋਏ 90% ਸ਼ਰਨਾਰਥੀਆਂ ਨੂੰ ਕੋਈ ਸਪਸ਼ਟ ਜਵਾਬ ਨਹੀਂ ਮਿਲਿਆ ਕਿ ਉਹਨਾਂ ਨੇ ਅਸਾਈਲਮ ਦਾਅਵਾ ਦਾ ਵਿਚਾਰ ਕੀਤਾ ਜਾ।